ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਅਤੇ ਮੈਦਾਨਾਂ ਨਾਲ ਜੋੜਨ ਲਈ ਸੂਬਾ ਸਰਕਾਰ ਵੱਲੋਂ ਵੱਡੀ ਪਹਿਲ ਕੀਤੀ ਜਾ ਰਹੀ ਹੈ। ਜਲਦੀ ਹੀ ਸੂਬੇ ਦੇ ਹਰ ਪਿੰਡ ਵਿੱਚ ਕੁੱਲ ਤੇਰਾਂ ਹਜ਼ਾਰ ਅਤੀ ਆਧੁਨਿਕ ਖੇਡ ਮੈਦਾਨ ਬਣਾਏ ਜਾਣਗੇ। ਪਹਿਲੇ ਪੜਾਅ 'ਚ ਤਿੰਨ ਹਜ਼ਾਰ ਤਰਾਸੀ ਖੇਡ ਮੈਦਾਨਾਂ ਦੀ ਉਸਾਰੀ ਦਾ ਕੰਮ ਤੇਜ਼ੀ ਨਾਲ ਜਾਰੀ ਹੈ। ਇਸ ਯੋਜਨਾ ਦਾ ਮੁੱਖ ਮਕਸਦ ਖੇਡਾਂ ਨੂੰ ਉਤਸ਼ਾਹਿਤ ਕਰਨਾ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਹੈ। ਅੰਤਰਰਾਸ਼ਟਰੀ ਪੱਧਰ ਤੇ ਭਾਰਤ ਦੀ ਨੁਮਾਇੰਦਗੀ ਕਰਨ ਵਾਲੇ ਹੋਣਹਾਰ ਖਿਡਾਰੀਆਂ ਨੂੰ ਰੁਜ਼ਗਾਰ ਦੇ ਮੌਕੇ ਵੀ ਪ੍ਰਾਪਤ ਹੋਣਗੇ ਤੇ ਉਹਨਾਂ ਨੂੰ ਸਿਖਲਾਈ ਲਈ ਖੇਡ ਮੈਦਾਨਾਂ 'ਚ ਕੋਚ ਨਿਯੁਕਤ ਕੀਤਾ ਜਾਵੇਗਾ।
ਸੋ ਮੌਕਾ ਤਾਂ ਮਿਲੂਗਾ ਜੇ ਗਰਾਊਂਡ ਬਣਾਵਾਂ। ਸੋ ਗਰਾਊਂਡ ਬਣਾਉਣ ਦਾ ਫੈਸਲਾ ਕੀਤਾ। ਪਹਿਲੇ ਚਰਨ ਦੇ ਵਿੱਚ ਤਿੰਨ ਹਜ਼ਾਰ ਤਿਰਾਸੀ ਤਿੰਨ ਜ਼ੀਰੋ ਅੱਠ ਤਿੰਨ ਗਰਾਊਂਡ ਜਿਹੜੇ ਨੇ, ਉਹਨਾਂ ਦਾ ਕੰਮ ਸ਼ੁਰੂ ਹੋਣ ਲੱਗਿਆ। ਨਾਲ ਦੀ ਨਾਲ ਅਸੀਂ ਜਿਹੜੇ ਪਲੇਅਰ ਅਚੀਵਰ ਨੇ, ਜਿਨ੍ਹਾਂ ਨੇ ਕਾਮਨਵੈਲਥ 'ਚ ਜਾਂ ਕਿਸੇ ਵਰਲਡ ਲੈਵਲ ਦੇ ਕਿਸੇ ਕੰਪੀਟੀਸ਼ਨ 'ਚ ਜਾਂ ਏਸ਼ੀਆ ਲੈਵਲ ਦੇ ਕੰਪੀਟੀਸ਼ਨ 'ਚ ਕੋਈ ਮੱਲ ਮਾਰੀ ਹੈ, ਅਸੀਂ ਉਹਨਾਂ ਨੂੰ ਕੋਚਿੰਗ ਵਾਸਤੇ ਵੀ ਰੱਖਾਂਗੇ ਕਿ ਤੁਸੀਂ ਹੋਰ ਪਲੇਅਰ ਜਿਹੜੇ ਟ੍ਰੇਨਿੰਗ ਦੇ ਕੇ ਹੋਰ ਪਲੇਅਰ ਬਣਾਉਣ ਦੀ ਕੋਸ਼ਿਸ਼ ਕਰੋ।
DainikSavera ਟੀਵੀ ਵੇਖ ਰਹੇ ਹੋ ਤੁਸੀਂ। ਤਾਂ ਪੰਜਾਬ ਦੇ ਕਈ ਜ਼ਿਲ੍ਹੇ ਜਿੱਥੇ ਹੜ੍ਹਾਂ ਦੀ ਮਾਰ ਝੇਲ ਰਹੇ ਨੇ, ਤਾਂ ਉੱਥੇ ਹੀ ਜੇਕਰ Pong Dam ਦੀ ਗੱਲ ਕਰੀਏ ਤਾਂ Pong Dam 'ਚ ਜਿਹੜਾ ਪਾਣੀ ਛੱਡਿਆ ਜਾ ਰਿਹਾ ਹੈ, ਉਸ ਦੇ ਨਾਲ ਪੰਜਾਬ ਅਤੇ ਹਿਮਾਚਲ ਪ੍ਰਦੇਸ਼ ਦੇ ਕਈ ਇਲਾਕੇ ਪਾਣੀ ਦੀ ਮਾਰ ਝੇਲ ਰਹੇ ਨੇ। ਹੁਣ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮੁਕੇਰੀਆਂ ਦੇ ਪਿੰਡ ਨੌਸ਼ਹਿਰਾ ਦੀਆਂ ਇਹ ਤਸਵੀਰਾਂ ਨੇ, ਜਿੱਥੇ ਪੂਰਾ ਹੀ ਪਿੰਡ ਪਾਣੀ ਦੇ ਵਿੱਚ ਡੁੱਬਿਆ ਹੋਇਆ ਨਜ਼ਰ ਆ ਰਿਹਾ ਹੈ। ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਲੋਕ ਜਿਹੜੇ ਨੇ ਉਹ ਬੇਬਸ ਨੇ ਤੇ ਜਿਹੜੇ ਹਾਲਾਤ ਹੁਣ ਪੰਜਾਬ ਦੇ ਵਿੱਚ ਬਣ ਰਹੇ ਨੇ, ਇਹਨਾਂ ਹਾਲਾਤਾਂ ਨੂੰ ਲੋਕ ਉੱਨੀ ਸੌ ਅਠਾਸੀ ਦੇ ਹਾਲਾਤਾਂ ਦੇ ਨਾਲ ਕੰਪੇਅਰ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ, ਕਿਉਂਕਿ ਉਸ ਵਕਤ ਵੀ ਐਸੇ ਤਰੀਕੇ ਦੇ ਨਾਲ ਹੜ੍ਹ ਜਿਹੜੇ ਆ ਉਹ ਪੰਜਾਬ ਦੇ ਵਿੱਚ ਆਏ ਸੀ, ਵੱਡੀ ਤਬਾਹੀ ਹੋਈ ਸੀ, ਲੋਕ ਘਰਾਂ ਤੋਂ ਬੇਘਰ ਹੋ ਗਏ ਸੀ ਤੇ ਹੁਣ ਵੀ ਪੰਜਾਬ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਖਰਾਬ ਹੁੰਦੇ ਹੋਏ ਨਜ਼ਰ ਆ ਰਹੇ ਨੇ।
ਹਾਲਾਤ ਬਹੁਤ ਮਾੜੇ ਆ ਜੀ, ਨੌਸ਼ਹਿਰਾ ਪੱਤਣ ਪਿੰਡ ਆ ਸਾਡਾ।
ਮੁਕੇਰੀਆਂ ਦੇ ਪਿੰਡ ਨੌਸ਼ਹਿਰਾ ਦੀਆਂ ਇਹ ਤਸਵੀਰਾਂ ਨੇ, ਜਿੱਥੇ ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਜਿੱਥੇ ਤੱਕ ਤੁਹਾਡੀ ਨਜ਼ਰ ਜਾਵੇਗੀ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆਵੇਗਾ। ਲੋਕ ਜਿਹੜੇ ਨੇ ਉਹ ਬੇਬਸ ਹੋ ਚੁੱਕੇ ਨੇ, ਕਿਉਂਕਿ ਲੋਕਾਂ ਦਾ ਜਨਜੀਵਨ ਵੀ ਪ੍ਰਭਾਵਿਤ ਹੋਇਆ ਹੈ ਤੇ ਲੋਕਾਂ ਦਾ ਕਹਿਣਾ ਹੈ ਕਿ ਚਾਰ ਸੌ ਏਕੜ ਤੋਂ ਵੱਧ ਫਸਲ ਜਿਹੜੀ ਆ ਉਹ ਖਰਾਬ ਹੋ ਚੁੱਕੀ ਹੈ। ਲੋਕਾਂ ਦੇ ਵੱਲੋਂ ਹੁਣ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ। ਮੁਕੇਰੀਆਂ ਦੇ ਪਿੰਡ ਨੌਸ਼ਹਿਰਾ ਦੀਆਂ ਇਹ ਤਸਵੀਰਾਂ ਦਿਖਾ ਰਹੇ ਹਾਂ ਦਿਖਾ ਰਹੇ ਹਾਂ ਜਿੱਥੇ ਕਈ ਕਈ ਫੁੱਟ ਪਾਣੀ ਜਿਹੜਾ ਆ ਪਿੰਡ ਦੇ ਵਿੱਚ ਖੜਾ ਹੋਇਆ ਨਜ਼ਰ ਆ ਰਿਹਾ ਹੈ। ਤਾਂ Pong Dam 'ਚ ਜਿਹੜਾ ਪਾਣੀ ਛੱਡਿਆ ਜਾ ਰਿਹਾ ਹੈ, ਉਸ ਦੇ ਨਾਲ ਜਿਹੜਾ ਆ ਇਹ ਪਿੰਡ ਪ੍ਰਭਾਵਿਤ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਕਈ ਕਈ ਫੁੱਟ ਪਾਣੀ ਇਸ ਪਿੰਡ ਦੇ ਵਿੱਚ ਦਾਖਲ ਹੋ ਚੁੱਕਿਆ ਹੈ, ਜਿਸ ਕਾਰਨ ਲੋਕਾਂ ਦਾ ਜਿਉਣਾ ਵੀ ਮੁਸ਼ਕਿਲ ਹੋ ਗਿਆ ਹੈ, ਕਿਉਂਕਿ ਕਈ ਏਕੜ ਫਸਲ ਤਬਾਹ ਹੋ ਚੁੱਕੀ ਹੈ। ਤਾਂ ਉੱਥੇ ਹੀ ਜਿੱਥੇ ਇੰਨੇ ਫੁੱਟ ਪਾਣੀ ਖੜਾ ਹੋਣ ਦੇ ਨਾਲ ਬਿਮਾਰੀਆਂ ਵੀ ਹੁੰਦੀਆਂ ਨੇ, ਜਿਸ ਕਾਰਨ ਲੋਕਾਂ ਦੇ ਵਿੱਚ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਲੋਕ ਸਰਕਾਰ ਤੋਂ ਮਦਦ ਦੀ ਗੁਹਾਰ ਲਗਾ ਰਹੇ ਨੇ, ਕਿਉਂਕਿ ਫਸਲਾਂ ਤਬਾਹ ਹੋ ਚੁੱਕੀਆਂ ਨੇ, ਜਿਸ ਦੇ ਚਲਦਿਆਂ ਲੋਕਾਂ ਦੇ ਵੱਲੋਂ ਪੰਜਾਬ ਸਰਕਾਰ ਤੋਂ ਜਿਹੜਾ ਨੁਕਸਾਨ ਹੋਇਆ ਹੈ ਉਸ ਨੂੰ ਲੈ ਕੇ ਮੁਆਵਜ਼ੇ ਦੀ ਮੰਗ ਵੀ ਕੀਤੀ ਜਾ ਰਹੀ ਹੈ। ਤਾਂ ਲਗਾਤਾਰ ਹੀ ਪੰਜਾਬ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਖਰਾਬ ਹੁੰਦੇ ਹੋਏ ਨਜ਼ਰ ਆ ਰਹੇ ਨੇ। ਸੱਤ ਤੋਂ ਅੱਠ ਜ਼ਿਲ੍ਹੇ ਜਿਹੜੇ ਨੇ ਪੰਜਾਬ ਦੇ, ਉਹ ਪਾਣੀ ਦੇ ਵਿੱਚ ਡੁੱਬੇ ਹੋਏ ਨਜ਼ਰ ਆ ਰਹੇ ਨੇ। ਤੇ ਇਹ ਤਸਵੀਰਾਂ ਮੁਕੇਰੀਆਂ ਦੀ ਦਿਖਾ ਰਹੇ ਹਾਂ, ਜਿੱਥੇ ਪਿੰਡ ਨੌਸ਼ਹਿਰਾ ਦੇ ਵਿੱਚ ਵੀ ਪਾਣੀ ਭਰਿਆ ਹੋਇਆ ਨਜ਼ਰ ਆ ਰਿਹਾ ਹੈ। ਲੋਕ ਕੀ ਕੁਝ ਕਹਿ ਰਹੇ ਨੇ ਬੇਬਸ ਹੋ ਕੇ, ਉਹ ਵੀ ਤੁਹਾਨੂੰ ਸੁਣਾਉਂਦੇ ਆ।
ਹਾਲਾਤ ਬਹੁਤ ਮਾੜੇ ਆ ਜੀ। ਨੌਸ਼ਹਿਰਾ ਪੱਤਣ ਪਿੰਡ ਆ ਸਾਡਾ, ਇੰਨਾ ਪਾਣੀ ਆ ਜੀ, ਸਾਡੇ ਮਕਾਨਾਂ ਦੇ ਨਾਲ ਟੱਕਰ ਖਾਣ ਡਿਆ ਆ, ਕਈ ਘਰਾਂ ਵਿੱਚ ਵੜ ਗਿਆ। ਡੰਗਰ ਬੱਛਾ ਸਾਡਾ ਜਿਹੜਾ ਉਹ ਡੁੱਬ ਚੱਲਾ ਸੀਗਾ, ਆਪਾਂ ਮਸਾਂ ਹੀ ਕੱਢ ਕੇ ਉਹਨਾਂ ਨੂੰ ਖੜਿਆ। ਠੀਕ ਆ ਨਹੀਂ, ਉੱਚੀਆਂ ਜਗ੍ਹਾ ਤੇ ਬੰਨਿਆ ਆ, ਕੋਈ ਪੱਠਾ ਨਹੀਂ ਪਾਉਣ ਨੂੰ। ਕਮਾਦ ਦੀ ਫਸਲ ਸਾਰੀ ਜਿਹੜੀ ਉਹ ਗਰਕ ਗਈ ਆ, ਠੀਕ ਆ, ਗਲ ਗਈ ਆ ਸਾਰੀ, ਕੋਈ ਪੱਠਾ ਨਹੀਂ ਬਚਿਆ, ਕੋਈ ਕਸ ਨਹੀਂ ਬਚਿਆ ਜੀ।
ਕਿੰਨੀ ਜ਼ਮੀਨ ਇਸ ਵਕਤ ਮਾਰ ਹੇਠ?
ਮਾਰ ਹੇਠ ਜੀ ਨੌਸ਼ਹਿਰੇ ਪੱਤਣ ਦੀ ਇਕੱਲੇ ਦੀ ਜ਼ਮੀਨ ਜਿਹੜੀ ਉਹ ਤਿੰਨ ਸੌ ਤੋਂ ਚਾਰ ਸੌ ਕਿੱਲਾ।
ਕੀ ਮੰਗ ਕਰਦੇ ਹੋ ਸਰਕਾਰ?
ਮੰਗ ਇਹੀ ਕਰਦੇ ਆ ਵੀ ਸਰਕਾਰ ਸਾਡਾ ਥੋੜ੍ਹਾ ਜਿਹਾ ਸਾਥ ਦੇਵੇ, ਡੁੱਬਦਿਆਂ ਨੂੰ ਬਚਾਵੇ, ਕੋਈ ਧੂਸੀ ਬੰਨ੍ਹ ਸਾਡਾ ਬੰਨ੍ਹ ਦੇ, ਜਿਹੜਾ ਇਹ ਪਾਣੀ ਨਾ ਆਏ ਕਰੇ ਇੱਧਰ।
ਅਸੀਂ ਇਹੋ ਸਰਕਾਰ ਤੋਂ ਮੰਗ ਕਰਨੇ ਚਾਹੁੰਦੇ ਹੈਗੇ ਆ ਵੀ ਜੋ ਸਾ- ਲੋਕਾਂ ਦਾ ਨੁਕਸਾਨ ਹੋਇਆ ਹੈਗਾ, ਉਹਦੀ ਭਰਪਾਈ ਕੀਤੀ ਜਾਵੇ। ਫਸਲਾਂ ਦਾ ਨੁਕਸਾਨ ਹੋਇਆ, ਇੰਜਣ ਸਾਰੇ ਜ਼ਿਮੀਂਦਾਰਾਂ ਡੁੱਬ ਗਏ। ਜਿਹਨਾਂ ਗਰੀਬਾਂ ਵਿਚਾਰਿਆਂ ਨੇ ਪੈਲੀਆਂ ਠੇਕੇ ਤੇ ਲੈ ਕੇ ਵਾਹੀਆਂ ਹੈਗੀਆਂ, ਉਹ ਕਿੱਥੋਂ ਪੈਸੇ ਦੇਣਗੇ? ਸਰਕਾਰ ਨੇ ਜੋ ਸਾਡੇ ਇਲਾਕੇ ਦੇ ਐਮ ਐਲ ਏ ਵੀ ਹੈਗੇ ਆ, ਉਹਨਾਂ ਨੇ ਵੀ ਕਦੀ ਆਣ ਕੇ ਸਾਨੂੰ ਨਹੀਂ ਪੁੱਛਿਆ ਇਹ ਪਿੰਡ ਨੂੰ ਕਿ ਤੁਸੀਂ ਕਿੱਥੇ ਹੈਗੇ, ਕਿੱਥੇ ਨਹੀਂ। ਜਦੋਂ ਵੋਟਾਂ ਲੈਣੀਆਂ ਹੈਗੀਆਂ ਉਦੋਂ ਸਾਰੇ ਆਉਂਦੇ ਆ, ਜਦੋਂ ਵੋਟਾਂ ਪੈ ਜਾਂਦੀਆਂ ਮੁੜ ਕੇ ਕੋਈ ਨਹੀਂ ਪੁੱਛਦਾ ਆਣ ਕੇ।
ਦੇਖੋ, ਤੁਹਾਡੇ ਸਾਹਮਣੇ ਹੀ ਆ ਸਾਰਾ ਵੀ ਬਹੁਤ ਨੁਕਸਾਨ ਆ ਹੈ। ਉਹਦਾ ਸਾਡੀ ਗੌਰਮੈਂਟ ਦੀ ਵੀ ਨਲਾਇਕੀ ਆ। ਤੁਸੀਂ ਦੇਖਿਓ, ਮਈ ਮਹੀਨੇ, ਜੂਨ ਮਹੀਨੇ, ਜੁਲਾਈ ਮਹੀਨੇ ਇਹ ਦਰਿਆ ਸੂਆ ਬਣ ਗਿਆ ਸੀ। ਡੈਮ ਤੇ ਇਸ ਕਰਕੇ ਬਣਾਏ ਵੀ ਹੜ੍ਹਾਂ ਤੋਂ ਬਚਾਉਣ ਵਾਸਤੇ। ਜਿਹੜੇ ਡੈਮ ਆ, ਡੈਮ ਉਲਟਾ ਸਾਨੂੰ ਮਾਰਨ ਲੱਗ ਪਏ ਆ। ਪਹਿਲਾਂ ਸਾਰਾ ਸਾਲ ਪਾਣੀ ਜਮ੍ਹਾਂ ਰੱਖਦੇ ਵਿੱਚ, ਬਰਸਾਤਾਂ ਆਉਂਦੀਆਂ, ਉਧਰੋਂ ਬਰਸਾਤ ਦੇ ਪਾਣੀ ਦੀ ਮਾਰ ਪੈਂਦੀ ਆ, ਉਧਰੋਂ ਡੈਮ ਵਾਲੇ ਪਾਣੀ ਛੱਡਦੇ ਆ। ਹੁਣ ਮੁੜ ਕੇ ਕਹਿ ਦਿੰਦੇ ਵੀ ਸਾਡੀ ਮਜਬੂਰੀ ਹੈ, ਤੇ ਵਾਕਿਆ ਮਜਬੂਰੀ ਆ, ਪਰ ਇਹ ਤਾਂ ਧਿਆਨ ਤੇ ਉਹਨਾਂ ਨੇ ਰੱਖਣਾ ਨਾ ਪਹਿਲਾਂ ਵੀ ਘੱਟੋ ਘੱਟ ਉਨੀ ਕੁ ਗੁੰਜਾਇਸ਼ ਰੱਖੋ। ਹੁਣ ਤੇ ਸਿਸਟਮ ਵੀ ਇਦਾਂ ਦੇ ਆ ਵੀ ਇਹਨਾਂ ਨੂੰ ਛੇ ਛੇ ਮਹੀਨੇ ਪਹਿਲਾਂ ਪਤਾ ਲੱਗ ਜਾਂਦਾ ਵੀ ਐਤਕੀ ਇੰਨਾ ਮੀਂਹ ਪੈਣਾ ਆ। ਉਹ ਸਿਸਟਮ ਕਾਹਦੇ ਵਾਸਤੇ ਇਹਨਾਂ ਨੇ ਲਾਏ? ਉਹ ਸਿਸਟਮ ਨਾਲ ਦੇਖਦੇ ਆ ਵੀ ਇੰਨਾ ਆਮ ਬੰਦਿਆਂ ਨੇ ਦੱਸਤਾ ਵੀ ਐਤਕੀ ਮੀਂਹ ਵੱਧ ਪੈਣੇ ਆ। ਇਹਨਾਂ ਨੂੰ ਨਹੀਂ ਪਤਾ ਲੱਗਾ ਵੀ ਮੀਂਹ ਵੱਧ ਪੈਣੇ ਆ, ਅਸੀਂ ਉਹਨਾਂ ਆਪਣਾ ਇੰਤਜ਼ਾਮ ਰੱਖੀਏ, ਘੱਟੋ ਘੱਟ ਡੈਮ 'ਚ ਤੇ ਗੁੰਜਾਇਸ਼ ਰੱਖੀਏ ਉਨੀ ਵੀ ਪਾਣੀ ਮਾੜਾ ਮੋਟਾ ਝੱਲ ਸਕੇ।
DainikSavera ਟੀਵੀ ਵੇਖ ਰਹੇ ਹੋ ਤੁਸੀਂ। ਤਾਂ ਪੰਜਾਬ ਦੇ ਕਈ ਜ਼ਿਲ੍ਹੇ ਜਿੱਥੇ ਹੜ੍ਹਾਂ ਦੀ ਮਾਰ ਝੇਲ ਰਹੇ ਨੇ, ਤਾਂ ਉੱਥੇ ਹੀ ਜੇਕਰ Pong Dam ਦੀ ਗੱਲ ਕਰੀਏ ਤਾਂ Pong Dam 'ਚ ਜਿਹੜਾ ਪਾਣੀ ਛੱਡਿਆ ਜਾ ਰਿਹਾ ਹੈ, ਉਸ ਦੇ ਨਾਲ ਪੰਜਾਬ ਅਤੇ ਹਿਮਾਚਲ ਪ੍ਰਦੇਸ਼ ਦੇ ਕਈ ਇਲਾਕੇ ਪਾਣੀ ਦੀ ਮਾਰ ਝੇਲ ਰਹੇ ਨੇ। ਹੁਣ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮੁਕੇਰੀਆਂ ਦੇ ਪਿੰਡ ਨੌਸ਼ਹਿਰਾ ਦੀਆਂ ਇਹ ਤਸਵੀਰਾਂ ਨੇ, ਜਿੱਥੇ ਪੂਰਾ ਹੀ ਪਿੰਡ ਪਾਣੀ ਦੇ ਵਿੱਚ ਡੁੱਬਿਆ ਹੋਇਆ ਨਜ਼ਰ ਆ ਰਿਹਾ ਹੈ। ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਲੋਕ ਜਿਹੜੇ ਨੇ ਉਹ ਬੇਬਸ ਨੇ ਤੇ ਜਿਹੜੇ ਹਾਲਾਤ ਹੁਣ ਪੰਜਾਬ ਦੇ ਵਿੱਚ ਬਣ ਰਹੇ ਨੇ, ਇਹਨਾਂ ਹਾਲਾਤਾਂ ਨੂੰ ਲੋਕ ਉੱਨੀ ਸੌ ਅਠਾਸੀ ਦੇ ਹਾਲਾਤਾਂ ਦੇ ਨਾਲ ਕੰਪੇਅਰ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ, ਕਿਉਂਕਿ ਉਸ ਵਕਤ ਵੀ ਐਸੇ ਤਰੀਕੇ ਦੇ ਨਾਲ ਹੜ੍ਹ ਜਿਹੜੇ ਆ ਉਹ ਪੰਜਾਬ ਦੇ ਵਿੱਚ ਆਏ ਸੀ, ਵੱਡੀ ਤਬਾਹੀ ਹੋਈ ਸੀ, ਲੋਕ ਘਰਾਂ ਤੋਂ ਬੇਘਰ ਹੋ ਗਏ ਸੀ ਤੇ ਹੁਣ ਵੀ ਪੰਜਾਬ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਖਰਾਬ ਹੁੰਦੇ ਹੋਏ ਨਜ਼ਰ ਆ ਰਹੇ ਨੇ।
ਹਾਲਾਤ ਬਹੁਤ ਮਾੜੇ ਆ ਜੀ, ਨੌਸ਼ਹਿਰਾ ਪੱਤਣ ਪਿੰਡ ਆ ਸਾਡਾ।
ਮੁਕੇਰੀਆਂ ਦੇ ਪਿੰਡ ਨੌਸ਼ਹਿਰਾ ਦੀਆਂ ਇਹ ਤਸਵੀਰਾਂ ਨੇ, ਜਿੱਥੇ ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਜਿੱਥੇ ਤੱਕ ਤੁਹਾਡੀ ਨਜ਼ਰ ਜਾਵੇਗੀ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆਵੇਗਾ। ਲੋਕ ਜਿਹੜੇ ਨੇ ਉਹ ਬੇਬਸ ਹੋ ਚੁੱਕੇ ਨੇ, ਕਿਉਂਕਿ ਲੋਕਾਂ ਦਾ ਜਨਜੀਵਨ ਵੀ ਪ੍ਰਭਾਵਿਤ ਹੋਇਆ ਹੈ ਤੇ ਲੋਕਾਂ ਦਾ ਕਹਿਣਾ ਹੈ ਕਿ ਚਾਰ ਸੌ ਏਕੜ ਤੋਂ ਵੱਧ ਫਸਲ ਜਿਹੜੀ ਆ ਉਹ ਖਰਾਬ ਹੋ ਚੁੱਕੀ ਹੈ। ਲੋਕਾਂ ਦੇ ਵੱਲੋਂ ਹੁਣ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ। ਮੁਕੇਰੀਆਂ ਦੇ ਪਿੰਡ ਨੌਸ਼ਹਿਰਾ ਦੀਆਂ ਇਹ ਤਸਵੀਰਾਂ ਦਿਖਾ ਰਹੇ ਹਾਂ ਦਿਖਾ ਰਹੇ ਹਾਂ ਜਿੱਥੇ ਕਈ ਕਈ ਫੁੱਟ ਪਾਣੀ ਜਿਹੜਾ ਆ ਪਿੰਡ ਦੇ ਵਿੱਚ ਖੜਾ ਹੋਇਆ ਨਜ਼ਰ ਆ ਰਿਹਾ ਹੈ। ਤਾਂ Pong Dam 'ਚ ਜਿਹੜਾ ਪਾਣੀ ਛੱਡਿਆ ਜਾ ਰਿਹਾ ਹੈ, ਉਸ ਦੇ ਨਾਲ ਜਿਹੜਾ ਆ ਇਹ ਪਿੰਡ ਪ੍ਰਭਾਵਿਤ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਕਈ ਕਈ ਫੁੱਟ ਪਾਣੀ ਇਸ ਪਿੰਡ ਦੇ ਵਿੱਚ ਦਾਖਲ ਹੋ ਚੁੱਕਿਆ ਹੈ, ਜਿਸ ਕਾਰਨ ਲੋਕਾਂ ਦਾ ਜਿਉਣਾ ਵੀ ਮੁਸ਼ਕਿਲ ਹੋ ਗਿਆ ਹੈ, ਕਿਉਂਕਿ ਕਈ ਏਕੜ ਫਸਲ ਤਬਾਹ ਹੋ ਚੁੱਕੀ ਹੈ। ਤਾਂ ਉੱਥੇ ਹੀ ਜਿੱਥੇ ਇੰਨੇ ਫੁੱਟ ਪਾਣੀ ਖੜਾ ਹੋਣ ਦੇ ਨਾਲ ਬਿਮਾਰੀਆਂ ਵੀ ਹੁੰਦੀਆਂ ਨੇ, ਜਿਸ ਕਾਰਨ ਲੋਕਾਂ ਦੇ ਵਿੱਚ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਲੋਕ ਸਰਕਾਰ ਤੋਂ ਮਦਦ ਦੀ ਗੁਹਾਰ ਲਗਾ ਰਹੇ ਨੇ, ਕਿਉਂਕਿ ਫਸਲਾਂ ਤਬਾਹ ਹੋ ਚੁੱਕੀਆਂ ਨੇ, ਜਿਸ ਦੇ ਚਲਦਿਆਂ ਲੋਕਾਂ ਦੇ ਵੱਲੋਂ ਪੰਜਾਬ ਸਰਕਾਰ ਤੋਂ ਜਿਹੜਾ ਨੁਕਸਾਨ ਹੋਇਆ ਹੈ ਉਸ ਨੂੰ ਲੈ ਕੇ ਮੁਆਵਜ਼ੇ ਦੀ ਮੰਗ ਵੀ ਕੀਤੀ ਜਾ ਰਹੀ ਹੈ। ਤਾਂ ਲਗਾਤਾਰ ਹੀ ਪੰਜਾਬ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਖਰਾਬ ਹੁੰਦੇ ਹੋਏ ਨਜ਼ਰ ਆ ਰਹੇ ਨੇ। ਸੱਤ ਤੋਂ ਅੱਠ ਜ਼ਿਲ੍ਹੇ ਜਿਹੜੇ ਨੇ ਪੰਜਾਬ ਦੇ ਉਹ ਪਾਣੀ ਦੇ ਵਿੱਚ ਡੁੱਬੇ ਹੋਏ ਨਜ਼ਰ ਆ ਰਹੇ ਨੇ ਤੇ ਇਹ ਤਸਵੀਰਾਂ ਮੁਕੇਰੀਆਂ ਦੀ ਦਿਖਾ ਰਹੇ ਹਾਂ, ਜਿੱਥੇ ਪਿੰਡ ਨੌਸ਼ਹਿਰਾ ਦੇ ਵਿੱਚ ਵੀ ਪਾਣੀ ਭਰਿਆ ਹੋਇਆ ਨਜ਼ਰ ਆ ਰਿਹਾ ਹੈ। ਲੋਕ ਕੀ ਕੁਝ ਕਹਿ ਰਹੇ ਨੇ ਬੇਬਸ ਹੋ ਕੇ, ਉਹ ਵੀ ਤੁਹਾਨੂੰ ਸੁਣਾਉਂਦੇ ਆ।
ਹਾਲਾਤ ਬਹੁਤ ਮਾੜੇ ਆ ਜੀ, ਨੌਸ਼ਹਿਰਾ ਪੱਤਣ ਪਿੰਡ ਆ ਸਾਡਾ। ਇੰਨਾ ਪਾਣੀ ਆ ਜੀ, ਸਾਡੇ ਮਕਾਨਾਂ ਦੇ ਨਾਲ ਟੱਕਰ ਖਾਣ ਡਿਆ ਆ, ਕਈ ਘਰਾਂ ਵਿੱਚ ਵੜ ਗਿਆ। ਡੰਗਰ ਬੱਛਾ ਸਾਡਾ ਜਿਹੜਾ ਉਹ ਡੁੱਬ ਚੱਲਾ ਸੀਗਾ, ਆਪਾਂ ਮਸਾਂ ਹੀ ਕੱਢ ਕੇ ਉਹਨਾਂ ਨੂੰ ਖੜਿਆ। ਠੀਕ ਆ ਨਹੀਂ, ਉੱਚੀਆਂ ਜਗ੍ਹਾ ਤੇ ਬੰਨਿਆ ਆ, ਕੋਈ ਪੱਠਾ ਨਹੀਂ ਪਾਉਣ ਨੂੰ। ਕਮਾਦ ਦੀ ਫਸਲ ਸਾਰੀ ਜਿਹੜੀ ਉਹ ਗਰਕ ਗਈ ਆ, ਠੀਕ ਆ, ਗਲ ਗਈ ਆ ਸਾਰੀ, ਕੋਈ ਪੱਠਾ ਨਹੀਂ ਬਚਿਆ, ਕੋਈ ਕਸ ਨਹੀਂ ਬਚਿਆ ਜੀ।
ਕਿੰਨੀ ਜ਼ਮੀਨ ਇਸ ਵਕਤ ਮਾਰ ਹੇਠ?
ਮਾਰ ਹੇਠ ਜੀ ਨੌਸ਼ਹਿਰੇ ਪੱਤਣ ਦੀ ਇਕੱਲੇ ਦੀ ਜ਼ਮੀਨ ਜਿਹੜੀ ਉਹ ਤਿੰਨ ਸੌ ਤੋਂ ਚਾਰ ਸੌ ਕਿੱਲਾ।
ਕੀ ਮੰਗ ਕਰਦੇ ਹੋ ਸਰਕਾਰ?
ਮੰਗ ਇਹੀ ਕਰਦੇ ਆ ਵੀ ਸਰਕਾਰ ਸਾਡਾ ਥੋੜ੍ਹਾ ਜਿਹਾ ਸਾਥ ਦੇਵੇ, ਡੁੱਬਦਿਆਂ ਨੂੰ ਬਚਾਵੇ, ਕੋਈ ਧੂਸੀ ਬੰਨ ਸਾਡਾ ਬੰਨ੍ਹ ਦੇ, ਜਿਹੜਾ ਇਹ ਪਾਣੀ ਨਾ ਆਏ ਕਰੇ ਇੱਧਰ।
ਅਸੀਂ ਇਹੋ ਸਰਕਾਰ ਤੋਂ ਮੰਗ ਕਰਨੇ ਚਾਹੁੰਦੇ ਹੈਗੇ ਆ ਵੀ ਜੋ ਸਾ- ਲੋਕਾਂ ਦਾ ਨੁਕਸਾਨ ਹੋਇਆ ਹੈਗਾ ਉਹਦੀ ਭਰਪਾਈ ਕੀਤੀ ਜਾਵੇ। ਫਸਲਾਂ ਦਾ ਨੁਕਸਾਨ ਹੋਇਆ, ਇੰਜਣ ਸਾਰੇ ਜ਼ਿਮੀਂਦਾਰਾਂ ਡੁੱਬ ਗਏ। ਜਿਹਨਾਂ ਗਰੀਬਾਂ ਵਿਚਾਰਿਆਂ ਨੇ ਪੈਲੀਆਂ ਠੇਕੇ ਤੇ ਲੈ ਕੇ ਵਾਹੀਆਂ ਹੈਗੀਆਂ, ਉਹ ਕਿੱਥੋਂ ਪੈਸੇ ਦੇਣਗੇ? ਸਰਕਾਰ ਨੇ ਜੋ ਸਾਡੇ ਇਲਾਕੇ ਦੇ ਐਮ ਐਲ ਏ ਵੀ ਹੈਗੇ ਆ, ਉਹਨਾਂ ਨੇ ਵੀ ਕਦੀ ਆਣ ਕੇ ਸਾਨੂੰ ਨਹੀਂ ਪੁੱਛਿਆ ਇਹ ਪਿੰਡ ਨੂੰ ਕਿ ਤੁਸੀਂ ਕਿੱਥੇ ਹੈਗੇ, ਕਿੱਥੇ ਨਹੀਂ। ਜਦੋਂ ਵੋਟਾਂ ਲੈਣੀਆਂ ਹੈਗੀਆਂ ਉਦੋਂ ਸਾਰੇ ਆਉਂਦੇ ਆ, ਜਦੋਂ ਵੋਟਾਂ ਪੈ ਜਾਂਦੀਆਂ ਮੁੜ ਕੇ ਕੋਈ ਨਹੀਂ ਪੁੱਛਦਾ ਆਣ ਕੇ।
ਦੇਖੋ ਤੁਹਾਡੇ ਸਾਹਮਣੇ ਹੀ ਆ ਸਾਰਾ ਵੀ ਬਹੁਤ ਨੁਕਸਾਨ ਆ ਹੈ। ਉਹ ਤਾਂ ਸਾਡੀ ਗੌਰਮੈਂਟ ਦੀ ਵੀ ਨਲਾਇਕੀ ਆ।
ਤੁਸੀਂ ਦੇਖਿਓ, ਮਈ ਮਹੀਨੇ, ਜੂਨ ਮਹੀਨੇ, ਜੁਲਾਈ ਮਹੀਨੇ ਇਹ ਦਰਿਆ ਸੂਆ ਬਣ ਗਿਆ ਸੀ। ਡੈਮ ਤੇ ਇਸ ਕਰਕੇ ਬਣਾਏ ਵੀ ਹੜ੍ਹਾਂ ਤੋਂ ਬਚਾਉਣ ਵਾਸਤੇ। ਜਿਹੜੇ ਡੈਮ ਆ, ਡੈਮ ਉਲਟਾ ਸਾਨੂੰ ਮਾਰਨ ਲੱਗ ਪਏ ਆ। ਪਹਿਲਾਂ ਸਾਰਾ ਸਾਲ ਪਾਣੀ ਜਮ੍ਹਾਂ ਰੱਖਦੇ ਵਿੱਚ, ਬਰਸਾਤਾਂ ਆਉਂਦੀਆਂ, ਉਧਰੋਂ ਬਰਸਾਤ ਦੇ ਪਾਣੀ ਦੀ ਮਾਰ ਪੈਂਦੀ ਆ, ਉਧਰੋਂ ਡੈਮ ਵਾਲੇ ਪਾਣੀ ਛੱਡਦੇ ਆ। ਹੁਣ ਮੁੜ ਕੇ ਕਹਿ ਦਿੰਦੇ ਵੀ ਸਾਡੀ ਮਜਬੂਰੀ ਹੈ, ਤੇ ਵਾਕਿਆ ਮਜਬੂਰੀ ਆ, ਪਰ ਇਹ ਤਾਂ ਧਿਆਨ ਤੇ ਉਹਨਾਂ ਨੇ ਰੱਖਣਾ ਨਾ ਪਹਿਲਾਂ ਵੀ ਘੱਟੋ ਘੱਟ ਉਨੀ ਕੁ ਗੁੰਜਾਇਸ਼ ਰੱਖੋ। ਹੁਣ ਤੇ ਸਿਸਟਮ ਵੀ ਇਦਾਂ ਦੇ ਆ ਵੀ ਇਹਨਾਂ ਨੂੰ ਛੇ ਛੇ ਮਹੀਨੇ ਪਹਿਲਾਂ ਪਤਾ ਲੱਗ ਜਾਂਦਾ ਵੀ ਐਤਕੀ ਇੰਨਾ ਮੀਂਹ ਪੈਣਾ। ਉਹ ਸਿਸਟਮ ਕਾਹਦੇ ਵਾਸਤੇ ਇਹਨਾਂ ਨੇ ਲਾਏ? ਉਹ ਸਿਸਟਮ ਨਾਲ ਦੇਖਦੇ ਆ ਵੀ ਇੰਨਾ ਆਮ ਬੰਦਿਆਂ ਨੇ ਦੱਸਤਾ ਵੀ ਐਤਕੀ ਮੀਂਹ ਵੱਧ ਪੈਣੇ ਆ, ਇਹਨਾਂ ਨੂੰ ਨਹੀਂ ਪਤਾ ਲੱਗਾ ਵੀ ਮੀਂਹ ਵੱਧ ਪੈਣੇ ਆ, ਅਸੀਂ ਉਹਨਾਂ ਆਪਣਾ ਇੰਤਜ਼ਾਮ ਰੱਖੀਏ, ਘੱਟੋ ਘੱਟ ਡੈਮ 'ਚ ਤੇ ਗੁੰਜਾਇਸ਼ ਰੱਖੀਏ ਉਨੀ ਵੀ ਪਾਣੀ ਮਾੜਾ ਮੋਟਾ ਝੱਲ ਸਕੇ।